ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਸ਼ੋਰੂਮ ਸੰਗਰੂਰ ਮੋਟਰਜ ਸੁਨਾਮ ਤੇ ਜੀਓ ਫਾਈਨ ਕੰਪਨੀ ਦਾ ਇੱਕ ਨਵਾਂ ਮਾਡਲ ਆ ਚੁੱਕਿਆ ਹੈ। ਆਪਾਂ ਇਹਦਾ ਰਿਵਿਊ ਕਰਾਂਗੇ ਤੇ ਇਹਦੇ ਫੰਕਸ਼ਨਾਂ ਬਾਰੇ ਜਾਣਾਂਗੇ। ਇਹ ਸ਼ੋਰੂਮ ਦੀ ਲੋਕੇਸ਼ਨ ਹੈ ਜੀ guga madi road, ਸਾਹਮਣੇ ਦਫ਼ਤਰ ਨਗਰ ਕੌਂਸਲ ਸੁਨਾਮ। ਤੇ ਆਜੋ ਜਾਣਦੇ ਹਾਂ, ਆਪਣੇ ਗ੍ਰੀਨ ਕਲਰ ਦੇ ਵਿੱਚ ਜੀਓ ਫਾਈਨ ਕੰਪਨੀ ਦਾ ਟੌਪ ਮਾਡਲ, ਨਵਾਂ ਮਾਡਲ ਆ ਚੁੱਕਿਆ। ਇਹਦੇ ਰਿਵਿਊ ਕਰਦੇ ਹਾਂ ਜੀ ਆਪਾਂ, ਇਹਦੇ ਫੰਕਸ਼ਨਾਂ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਅੱਜ। ਆਜੋ ਜੀ, ਹੁਣ ਜਾਣਦੇ ਹਾਂ ਨਵੇਂ ਮਾਡਲ ਦੇ ਵਿੱਚ ਕੀ ਕੀ ਪਲੱਸ ਕੀਤਾ ਕੰਪਨੀ ਨੇ। ਵਧੀਆ ਪਾਵਰਫੁਲ ਲਾਈਟਾਂ, ਮਜ਼ਬੂਤ ਸ਼ੌਕਰ, ਸੀਐਟ ਕੰਪਨੀ ਦਾ ਵੱਡਾ ਟਾਇਰ ਅਲਾਏ ਵੀਲ ਦੇ ਨਾਲ, ਵਧੀਆ ਆਰਾਮਦਾਇਕ ਗੱਦੇਦਾਰ ਸੀਟਾਂ, ਕੈਬਨ ਦੇ ਵਿੱਚ ਖੁੱਲੀ ਸਪੇਸ ਤੇ ਡਿਜੀਟਲ ਮੀਟਰ ਦੀ ਸੁਵਿਧਾ। ਸਟੀਰੀਓ ਸਿਸਟਮ ਦੀ ਸੁਵਿਧਾ, ਈਸਟਮੈਨ ਕੰਪਨੀ ਦੇ ਪੰਜ ਪਾਵਰਫੁਲ ਬੈਟਰੀ ਤੇ ਸਟਿੱਪਣੀ ਦੀ ਸੁਵਿਧਾ, ਸਵਾਰੀਆਂ ਦੇ ਬੈਠਣ ਲਈ ਖੁੱਲੀ ਸਪੇਸ ਤੇ ਆਰਾਮ ਗੱਦੇਦਾਇਕ ਸੀਟਾਂ। ਛੱਤ ਦੇ ਉੱਤੇ ਸਮਾਨ ਰੱਖਣ ਲਈ ਵੱਡਾ ਤੇ ਮਜ਼ਬੂਤ ਜਾਲ, ਜਾਲ ਕੈਰੀਅਰ ਦੀ ਵਧੀਆ ਸੁਵਿਧਾ, ਵਜ਼ਨ ਨੂੰ ਮੇਨਟੇਨ ਰੱਖਣ ਲਈ ਕਮਾਨੀਆਂ ਦੇ ਨਾਲ ਵਧੀਆ ਮਜ਼ਬੂਤ ਸ਼ੌਕਰ ਦੀ ਸੁਵਿਧਾ, ਬਾਰਾਂ ਸੌ ਪਾਵਰ ਦੀ ਵਧੀਆ ਗਾਰੰਟੀ ਵਾਲੀ ਮੋਟਰ, ਬੈਕ ਸਾਈਡ ਤੋਂ ਬਾਡੀ ਖੋਲ੍ਹਣ ਦੀ ਸੁਵਿਧਾ। ਕਈ ਵਾਰ ਸਵਾਰੀਆਂ ਕੋਲੇ ਕੂਲਰ, ਫਰਿੱਜ ਜਾਂ ਪਾਈਪ ਵਗੈਰਾ ਕੋਈ ਵੀ ਸਮਾਨ ਹੁੰਦਾ ਤਾਂ ਇੱਥੇ ਪਿੱਛੇ ਰੱਖਿਆ ਜਾ ਸਕਦਾ। ਤਾਂ ਇਹ ਸੀ ਫੰਕਸ਼ਨ ਜੀਓ ਫਾਈਨ ਕੰਪਨੀ ਦੇ ਨਵੇਂ ਮਾਡਲ ਦੇ। ਸੰਗਰੂਰ ਮੋਟਰਜ ਸੁਨਾਮ, guga madi road, ਸਾਹਮਣੇ ਨਗਰ ਕੌਂਸਲ ਦਫ਼ਤਰ ਸੁਨਾਮ। ਵਧੇਰੇ ਜਾਣਕਾਰੀ ਲਈ ਨੰਬਰਾਂ ਦੇ ਉੱਤੇ ਸੰਪਰਕ ਕਰੋ।